ਸਿਮਰਨ ਨੇ ਆਪਣੇ ਵਿਆਹ ਵਾਲੇ ਦਿਨ ਇੱਕ ਅਜਿਹੀ ਗਲਤੀ ਕੀਤੀ ਜੋ ਕਿ ਹੁਣ ਤੁਹਾਡੇ ਸਾਹਮਣੇ ਆਊਗੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਛੋਟੀ ਜਿਹੀ ਵੀਡੀਓ ਆ, ਤੁਸੀਂ ਖੁਦ ਹੀ ਕਹੋਗੇ ਕਿ ਹਾਂ, ਇਸ ਸਿਮਰਨ ਨੇ ਗਲਤੀ ਕੀਤੀ ਹੈ, ਹਨਾ। ਆਪਾਂ ਤੁਹਾਨੂੰ ਦੱਸ ਦਈਏ ਕਿ ਸਿਮਰਨ ਦਾ ਵਿਆਹ ਐਤਵਾਰ ਨੂੰ ਸੀ, ਜੋ ਕਿ ਬਹੁਤ ਹੀ ਸਾਦੇ ਰੀਤੀ ਰਿਵਾਜਾਂ ਦੇ ਨਾਲ ਕੀਤਾ ਗਿਆ, ਹਨਾ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੀਆਂ ਲਾਵਾਂ ਪੜ੍ਹਾਈਆਂ ਗਈਆਂ, ਹਨਾ। ਜੋ ਵੀ ਰਸਮਾਂ ਰਿਵਾਜਾਂ ਸੀਗੇ ਉਸ ਦੇ ਪੂਰੇ ਕੀਤੇ ਗਏ, ਹਨਾ। ਤੇ ਬਹੁਤ ਹੀ ਵਧੀਆ ਢੰਗ ਤੇ ਸਿੰਪਲ ਤਰੀਕੇ ਦੇ ਨਾਲ ਉਸ ਦਾ ਵਿਆਹ ਕੀਤਾ ਗਿਆ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਸਿਮਰਨ ਦੀ ਸਹੁਰਾ ਫੈਮਿਲੀ ਹੈ, ਹਨਾ, ਉਹ ਵੀ ਬਹੁਤ ਹੀ ਵਧੀਆ ਲੱਗ ਰਹੀ ਹੈ, ਹਨਾ। ਉਸੇ ਦੀਆਂ ਜੋ ਕਿ ਸਿਮਰਨ ਦਾ ਘਰ ਵਾਲਾ, ਹਨਾ, ਉਸ ਦੀਆਂ ਭੈਣਾਂ, ਯਾਨੀ ਕਿ ਸਿਮਰਨ ਦੀਆਂ ਨਨਾਣਾਂ ਵੀ ਬਹੁਤ ਮਤਲਬ ਕਿ ਵਧੀਆ ਲੱਗ ਰਹੀਆਂ ਵਾ, ਵਧੀਆ ਘਰੋਂ ਲੱਗ ਰਹੇ ਆ, ਹਨਾ। ਤੇ ਉਹਨਾਂ ਨੇ ਸਿਮਰਨ ਨੂੰ, ਹਨਾ, ਗੋਲਡ ਦਾ ਨੈਕਲਸ ਵੀ ਪਾਇਆ। ਆਪਾਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦਿਖਾ ਦਾਂਗੇ, ਤੁਸੀਂ ਦੇਖ ਲਿਓ, ਹਨਾ। ਗੋਲਡ ਦਾ ਉਹਨਾਂ ਨੇ ਸਿਮਰਨ ਨੂੰ ਨੈਕਲਸ ਵੀ ਪਾਇਆ ਤੇ ਬਹੁਤ ਹੀ ਕਰਮਾਂ ਵਾਲੀ ਆ ਸਿਮਰਨ ਵੀ, ਜੋ ਉਸ ਨੂੰ ਉਸਦੀ ਸਹੁਰਾ ਫੈਮਿਲੀ ਇੰਨਾ ਪਿਆਰ ਕਰਨ ਵਾਲੀ ਫੈਮਿਲੀ ਮਿਲੀ ਹੈ, ਹਨਾ। ਤੇ ਪਰ ਸਿਮਰਨ ਦੀ ਉਮਰ ਛੋਟੀ ਹੋਣ ਦੇ ਨਾਲ ਕਿਤੇ ਨਾ ਕਿਤੇ ਵੀ ਹੁੰਦਾ ਹੀ ਹੁੰਦਾ, ਮਨ ਦੇ ਵਿੱਚ ਡਰ ਹੀ ਰਹਿੰਦਾ ਸੀ, ਹਨਾ, ਵੀ ਹਾਏ ਮੈਂ ਇੱਦਾਂ ਕਰ ਲੂੰ ਜਾਂ ਮੈਂ ਉਹ ਇੱਦਾਂ ਹੋ ਜੂਗੀ, ਹਨਾ। ਪਰ ਵਾਹਿਗੁਰੂ ਦੀ ਕਿਰਪਾ ਰਹੀ ਹੈ ਉਹਦੇ ਉੱਤੇ, ਉਹਨੇ ਸਾਰੇ ਕਾਰਜ ਵਧੀਆ ਢੰਗ ਤਰੀਕੇ ਦੇ ਨਾਲ ਹੀ ਉਹਨੇ ਪੂਰੇ ਕੀਤੇ ਆ, ਹਨਾ। ਤੇ ਜਦੋਂ ਉਸ ਦੀਆਂ ਲਾਵਾਂ ਪੜ੍ਹਾਈਆਂ ਗਈਆਂ ਤੇ ਫਿਰ ਉਹ ਮਤਲਬ ਕਿ ਸਾਰਿਆਂ ਨੂੰ ਮਿਲਣ ਲੱਗ ਗਈ। ਜਿਹੜੀ ਉਸਦੀ ਸਹੁਰਾ ਫੈਮਿਲੀ ਸੀ, ਹਨਾ, ਉਹਨਾਂ ਨੇ ਬਾਹਲਾ ਵੱਡਾ ਕੋਈ ਪੈਲਸ ਨਹੀਂ ਬੁੱਕ ਕੀਤਾ, ਬਸ ਗੁਰੂ ਘਰ ਜਾ ਕੇ ਲਾਵਾਂ ਦੇ ਕੇ ਉੱਥੋਂ ਹੀ ਸਿਮਰਨ ਨੂੰ ਵਿਦਾ ਕੀਤਾ ਸੀ। ਆਪਾਂ ਤੁਹਾਨੂੰ ਦੱਸ ਦਈਏ, ਹਨਾ। ਉਸ ਤੋਂ ਬਾਅਦ ਸਾਰਿਆਂ ਨੂੰ ਮਿਲਣ ਤੋਂ ਬਾਅਦ ਜਦੋਂ, ਹਨਾ, ਉਸ ਤੋਂ ਬਾਅਦ ਉਸ ਦਾ ਸ਼ਗਨ ਪਾਇਆ ਗਿਆ, ਹਨਾ। ਜੋ ਰਿਸ਼ਤੇਦਾਰ ਰਹਿੰਦੇ ਸੀ ਉਹਨਾਂ ਨੇ ਸ਼ਗਨ ਪਾਇਆ, ਹਨਾ, ਸਿਮਰਨ ਨੂੰ। ਤੇ ਜੋ ਵੀ ਉਸ ਤੋਂ ਬਾਅਦ ਜੋ ਵੀ ਉਹਨਾਂ ਦੀ ਰੀਤੀ ਰਿਵਾਜ ਉਹਨਾਂ ਨੇ ਕਰਕੇ ਫਿਰ ਨਾਲ ਦੀ ਨਾਲ ਹੀ ਉਸ ਦੀ ਡੋਲੀ ਤੋਰੀ। ਤੇ ਇੱਥੇ ਤੁਸੀਂ ਦੇਖ ਲਿਓ, ਡੋਲੀ ਤੋਰੀ ਦੀ ਵੀਡੀਓ ਉਸ ਦੀ ਵਾਇਰਲ ਹੋ ਰਹੀ ਹੈ ਕਿ ਉਹ ਚੁੱਪ ਚਪੀਤੇ ਕਰਕੇ ਗੱਡੀ ਦੇ ਵਿੱਚ ਬੈਠ ਗਈ ਹੈ। ਉਸ ਨੂੰ ਇਹ ਮਤਲਬ ਕਿਸੇ ਦੀ ਗੱਲ ਲੱਗ ਕੇ ਵੀ ਮਤਲਬ ਕਿ ਨਹੀਂ ਮਤਲਬ ਕਿ ਹੋਈ ਰੋਈ, ਹੈ ਨਾ। ਤੇ ਇਸ ਟਾਈਮ ਹਰ ਇੱਕ ਕੁੜੀ ਉਦਾਸ ਹੋਈ ਜਾਂਦੀ ਹੈ, ਪਰ ਸਿਮਰਨ ਨੂੰ ਆਪਣੇ ਵਿਆਹ ਦਾ ਚਾਅ ਹੀ ਇੰਨਾ ਸੀਗਾ, ਹਨਾ, ਕਿ ਉਹ ਸਭ ਕੁਝ ਭੁੱਲ ਗਈ, ਦੁੱਖ ਆਪਣੇ ਸਾਰੇ ਭੁੱਲ ਗਈ ਤੇ ਉਸ ਨੂੰ ਵੀ ਉਹ ਅੱਗੇ ਜੀਵਨ ਨਜ਼ਰ ਆ ਰਿਹਾ ਸੀ ਵੀ ਹਾਂ ਵੀ ਮੇਰਾ ਜੀਵਨ ਵਧੀਆ ਠੀਕ ਆ, ਹਨਾ, ਵੀ ਅੱਗੇ ਮੇਰਾ ਸਹੁਰਾ ਪਰਿਵਾਰ ਵਧੀਆ ਵਾ ਤੇ ਉਸਦਾ ਸਹੁਰਾ ਪਰਿਵਾਰ ਵਧੀਆ ਹੀ ਹੋਵੇ। ਫਿਰ ਉਸ ਨੂੰ ਡੋਲੀ ਤੋਰਿਆ ਗਿਆ। ਉਸਦੇ ਭਰਾ ਨੇ ਜਦੋਂ ਡੋਲੀ ਨੂੰ ਧੱਕਾ ਲਾਇਆ, ਹਨਾ, ਤਾਂ ਉਹ ਸਾਰਿਆਂ ਦੀਆਂ ਅੱਖਾਂ ਭਰ ਆਈਆਂ, ਹਨਾ। ਪਰਮਾਤਮਾ ਇੱਦਾਂ ਹੀ ਇਹਨਾਂ ਜੋੜੀ ਬਣਾਈ ਰੱਖੇ, ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ।